ਹਾਂ ਜੀ, ਅੱਜ ਆਪਾਂ ਗੱਲ ਕਰਨ ਲੱਗੇ ਹਾਂ ਪੰਜਾਹ ਸਾਲ ਪਹਿਲਾਂ ਦੀ। ਪੰਜਾਹ ਸਾਲ ਪਹਿਲਾਂ ਲੋਕ ਭੂਤ ਪ੍ਰੇਤਾਂ ਤੋਂ ਬਹੁਤ ਡਰਦੇ ਹੁੰਦੇ ਸੀ। ਇਸ ਤਰ੍ਹਾਂ ਹੀ ਇੱਕ ਪਿੰਡ ਦੇ ਬਾਹਰਲੇ ਪਾਸੇ ਸਿਵੇ ਸੀ, ਜਾਣੀ ਕਿ ਸ਼ਮਸ਼ਾਨ ਘਾਟ ਸੀ, ਅਤੇ ਸਿਵਿਆਂ ਤੋਂ ਗਾਹਾਂ ਥੋੜ੍ਹੀ ਜਿਹੀ ਦੂਰ ਜਾ ਕੇ ਸ਼ਾਮਲਾਟ ਥਾਂ ਪਈ ਸੀ। ਉੱਥੇ ਗੱਡੀਆਂ ਵਾਲੇ ਆ ਕੇ ਬਹਿ ਜਾਂਦੇ ਨੇ। ਜਦੋਂ ਗੱਡੀਆਂ ਵਾਲੇ ਆ ਕੇ ਬਹਿ ਜਾਂਦੇ ਨੇ, ਜਦੋਂ ਕੋਈ ਵੀ ਬੰਦਾ ਜੇ ਰਾਤ ਨੂੰ ਉਹ ਸਿਵਿਆਂ ਕੋਲ ਦੀ ਜਾਂਦਾ ਤਾਂ ਉਸ ਨੂੰ ਆਵਾਜ਼ਾਂ ਸੁਣਾਈ ਦਿੰਦੀਆਂ ਨੇ, ਜਿਵੇਂ ਝਾਂਜਰ ਜਿਹੀ ਛਣਕਣੀ, ਤਾੜੀਆਂ ਜਿਹੀਆਂ ਵੱਜਣੀਆਂ, ਜਾਂ ਫਿਰ ਕਿਲਕਾਰੀਆਂ ਜਿਹੀਆਂ ਵੱਜਣੀਆਂ, ਜਾਂ ਮੈਨੂੰ ਛੁਡਾ ਦਿਓ ਏ, ਛੁਡਾ ਦਿਓ ਏ, ਜਾਂ ਫਿਰ ਅੱਗ ਜਿਹੀ ਮੂਹਰੇ ਮੂਹਰੇ ਭੱਜਣੀ, ਇਹ ਸਾਰਾ ਕੁਛ ਦਿਖਾਈ ਦਿੰਦਾ ਸੀ। ਅਤੇ ਇਸ ਕਰਕੇ ਕੋਈ ਵੀ ਪਿੰਡ ਦਾ ਬੰਦਾ ਉਹ ਸਿਵਿਆਂ ਕੋਲ ਦੀ ਨਹੀਂ ਲੰਘਦਾ ਸੀ। ਤਾਂ ਸਾਰੇ ਪਿੰਡ ਦੇ ਸੱਥਾਂ ਵਿੱਚ ਅਤੇ ਮੁਹੱਲਿਆਂ ਦੇ ਵਿੱਚ, ਆਂਢ ਗੁਆਂਢ ਦੇ ਵਿੱਚ ਸਾਰੇ ਕਹਿਣ ਲੱਗ ਗਏ ਵੀ ਉੱਥੇ ਤਾਂ ਭੂਤਾਂ ਰਹਿੰਦੀਆਂ ਨੇ, ਉੱਧਰ ਦੀ ਨਾ ਲੰਘਿਓ, ਐਂ ਕਰਕੇ ਉੱਥੇ ਮੈਂ ਇਹ ਕੁਛ ਆਵਾਜ਼ ਸੁਣਾਈ ਦਿੱਤੀ ਹੈ, ਇਸ ਕਰਕੇ ਉੱਥੋਂ ਦੀ ਕੋਈ ਵੀ ਨਹੀਂ ਲੰਘਦਾ ਸੀ। ਕਾਫੀ ਸਮਾਂ ਲੰਘ ਗਿਆ ਜਦੋਂ, ਤਾਂ ਕੋਈ ਵੀ ਨਾ ਡਰਦਾ ਜਾਇਆ ਕਰੇ ਉੱਥੋਂ ਦੀ। ਤਾਂ ਇੱਕ ਬਜ਼ੁਰਗ ਨੇ ਸੋਚਿਆ ਵੀ ਕੀ ਗੱਲ ਹੈ, ਇਹ ਐਡਾ ਕਾਹਤੋਂ ਡਰ ਦਾ ਮਾਹੌਲ ਹੈ। ਅੱਗੇ ਪੁਰਾਣੇ ਬੁੜੇ ਹੁੰਦੇ ਸੀ ਨਾ ਜਿਹੜੇ, ਉਹ ਬਹੁਤ ਦਲੇਰ ਹੁੰਦੇ ਸੀ ਅਤੇ ਤਾਕਤਵਰ ਵੀ ਬਹੁਤ ਹੁੰਦੇ ਸੀ ਅਤੇ ਉਹਨਾਂ ਦੇ ਦਿਲ ਬਹੁਤ ਕਰੜੇ ਹੁੰਦੇ ਸੀ। ਉਹ ਬਜ਼ੁਰਗ ਨੇ ਸੋਚਿਆ ਵੀ ਮੈਂ ਦੇਖ ਕੇ ਆਉਣਾ ਅੱਜ ਰਾਤ ਨੂੰ ਵੀ ਕੀ ਕਾਰਨ ਹੈ ਇਹ, ਕੀ ਗੱਲ ਹੈ, ਕੌਣ ਆਵਾਜ਼ਾਂ ਦਿੰਦਾ ਹੈ, ਕੀ ਕਾਰਨ ਹੈ, ਕਿਵੇਂ ਤਾੜੀਆਂ ਵੱਜਦੀਆਂ ਨੇ, ਕਿਵੇਂ ਕਿਲਕਾਰੀਆਂ ਵੱਜਦੀਆਂ ਨੇ, ਵੀ ਅੱਜ ਮੈਂ ਦੇਖ ਕੇ ਆਉਣਾ ਹੀ ਆਉਣਾ। ਤਾਂ ਉਹ ਬਜ਼ੁਰਗ ਨੇ ਜਦੋਂ ਰਾਤ ਨੂੰ ਬਾਰਾਂ ਵਜੇ ਗੰਡਾਸਾ ਚੱਕਿਆ ਅਤੇ ਸਿਵਿਆਂ ਵੱਲ ਤੁਰ ਪਿਆ। ਜਦੋਂ ਉਹ ਸਿਵਿਆਂ ਵੱਲ ਤੁਰਿਆ ਜਾਂਦਾ ਸੀ ਤਾਂ ਉਵੇਂ ਝਾਂਜਰ ਜਿਹੀ ਛਣਕਣੀ ਸ਼ੁਰੂ ਹੋ ਗਈ। ਉਹ ਡਰਿਆ ਨਹੀਂ ਅਤੇ ਅੱਗੇ ਨੂੰ ਵਧ ਲਿਆ। ਫਿਰ ਕਿਲਕਾਰੀਆਂ ਜਿਹੀਆਂ ਪੈਣ ਲੱਗ ਗਈਆਂ। ਫਿਰ ਵੀ ਉਹ ਬਜ਼ੁਰਗ ਡਰਿਆ ਨਹੀਂ, ਅੱਗੇ ਨੂੰ ਹੋਰ ਵਧ ਗਿਆ। ਜਦੋਂ ਉਹ ਜਮਾਂ ਸਿਵਿਆਂ ਦੇ ਲਵੇ ਵਗ ਗਿਆ ਤਾਂ ਉੱਥੋਂ ਇੱਕ ਅੱਗ ਜਿਹੀ ਬਲੀ ਅਤੇ ਉਹਦੇ ਮੂਹਰ ਨੂੰ ਭੱਜ ਲਈ। ਤਾਂ ਬਜ਼ੁਰਗ ਵੀ ਉਹ ਅੱਗ ਦੇ ਮਗਰ ਹੀ ਭੱਜ ਲਿਆ। ਤਾਂ ਗਾਹਾਂ ਜਾ ਕੇ ਦੇਖਿਆ ਜਦੋਂ, ਉਹ ਦੋ ਮੁੰਡੇ ਸੀ, ਉਹਨਾਂ ਨੇ ਸੋਚਿਆ ਵੀ ਇਹ ਤਾਂ ਬਜ਼ੁਰਗ ਹੈ, ਵੀ ਆਪਾਂ ਰੁਕ ਜਾਂਦੇ ਹਾਂ। ਤਾਂ ਉਹ ਦੋਨੇ ਮੁੰਡੇ ਰੁਕ ਗਏ। ਤਾਂ ਬਜ਼ੁਰਗ ਨੇ ਜਾ ਕੇ ਉਹਨਾਂ ਨੂੰ ਪੁੱਛਿਆ ਵੀ ਹਾਂ ਭਾਈ, ਤੁਸੀਂ ਕੌਣ ਹੋ, ਕੀ ਗੱਲ, ਕਾਹਤੋਂ ਡਰਾਉਂਦੇ ਹੋ? ਤਾਂ ਉਹ ਬਜ਼ੁਰਗ ਦੇ ਪੈਰੀਂ ਹੱਥ ਲਾ ਕੇ ਹੱਥ ਬੰਨ੍ਹ ਕੇ ਖੜ੍ਹ ਗਏ। ਕਹਿੰਦੇ, ਬਾਬਾ, ਇਹ ਕੋਈ ਗੱਲ ਨਹੀਂ, ਕੋਈ ਨਾ ਕੋਈ ਭੂਤ ਹੈ ਕਿ ਨਾ ਕੋਈ ਪ੍ਰੇਤ ਹੈ, ਅਸੀਂ ਆਹ ਗੱਡੀਆਂ ਵਾਲਿਆਂ ਦੇ ਮੁੰਡੇ ਹਾਂ, ਸਾਡੀਆਂ ਕੁੜੀਆਂ ਮੁਟਿਆਰ ਨੇ ਅਤੇ ਇੱਥੋਂ ਦੇ ਕੁਝ ਲਫੈਂਡ ਜਿਹੇ ਮੁੰਡੇ ਗੇੜੇ ਕੱਢਣ ਲੱਗ ਗਏ ਸੀ। ਅਸੀਂ ਆਖਿਆ ਵੀ ਇਹਨਾਂ ਨਾਲ ਅਸੀਂ ਲੜ ਤਾਂ ਸਕਦੇ ਨਹੀਂ, ਕਿਉਂਕਿ ਇਹ ਸਰਦਾਰ ਨੇ, ਅਸੀਂ ਗਰੀਬ ਆਦਮੀ ਆ, ਵੀ ਸਾਡਾ ਮੁਕਾਬਲਾ ਤਾਂ ਹੋਣਾ ਨਹੀਂ, ਵੀ ਆਪਾਂ ਕੋਈ ਸਕੀਮ ਬਣਾਈਏ ਵੀ ਇਹਨਾਂ ਨੂੰ ਕਿਵੇਂ ਨਾ ਕਿਵੇਂ ਡਰਾਈਏ ਵੀ ਜਿਹੜੇ ਇਹ ਸਾਡੇ ਇੱਧਰ ਗੱਡੀਆਂ ਲਵੇ ਨਾ ਆ ਸਕਣ। ਅਸੀਂ ਇਸ ਤਰ੍ਹਾਂ ਕਰਕੇ ਇਹ ਸਕੀਮ ਬਣਾਈ, ਉਹਦੇ ਦਾ ਅਸੀਂ ਆਪਦੀ ਰੱਖਿਆ ਕਰਦੇ ਹਾਂ। ਇਹ ਰੱਖਿਆ ਕਰਕੇ ਸਾਰਾ ਕੁਝ ਸਾਨੂੰ ਇਹ ਕਰਨਾ ਪਿਆ। ਤਾਂ ਉਹ ਬਜ਼ੁਰਗ ਉਹਨਾਂ ਦੇ ਮੋਢੇ 'ਤੇ ਹੱਥ ਰੱਖ ਕੇ ਕਹਿੰਦਾ, ਵਾਹ ਬੇਟਾ, ਠੀਕ ਹੈ ਤੁਹਾਡੀ ਸਕੀਮ, ਬਹੁਤ ਵਧੀਆ ਕੰਮ ਕਰਿਆ, ਪਰ ਤੁਸੀਂ ਡਰਾਉਣੇ ਕਾਹਤੋਂ? ਉਹ ਕਹਿੰਦੇ, ਸਾਡੀਆਂ ਇਸੇ ਕਰਕੇ ਡਰਾਉਣੇ ਆ ਵੀ ਸਾਡੀਆਂ ਕੁੜੀਆਂ ਮੁਟਿਆਰ ਨੇ, ਸਾਡੀਆਂ ਭੈਣਾਂ ਮੁਟਿਆਰ ਨੇ, ਵੀ ਸਾਡੀ ਗੱਡੀਆਂ ਵੱਲ ਕੋਈ ਨਾ ਆ ਸਕੇ। ਨਾਲੇ ਬਾਬਾ ਤੇਰੇ ਮੂਹਰੇ ਹੱਥ ਬੰਨ੍ਹਦੇ ਆ ਵੀ ਤੂੰ ਇਹ ਗੱਲ ਪਿੰਡ ਵਾਲਿਆਂ ਨੂੰ ਨਾ ਦੱਸੀਂ, ਜੇ ਇਹ ਗੱਲ ਪਿੰਡ ਵਾਲਿਆਂ ਨੂੰ ਪਤਾ ਲੱਗ ਗਿਆ ਤਾਂ ਸਾਡਾ ਬਹੁਤ ਬੁਰਾ ਹਾਲ ਹੋ ਜੂ ਅਤੇ ਨਾਲੇ ਸਾਰੇ ਪਿੰਡ ਨੂੰ ਪਤਾ ਲੱਗ ਜੂ ਵੀ ਇਹ ਐਂ ਕਰਦੇ ਨੇ। ਤਾਂ ਉਹ ਬਜ਼ੁਰਗ ਕਹਿੰਦਾ, ਨਹੀਂ ਬੇਟਾ, ਤੁਸੀਂ ਆਪਦੀ ਰੱਖਿਆ ਕਰੀ ਹੈ, ਕਿਸੇ ਸਕੀਮ ਦੇ ਨਾਲ ਕਰੀ ਹੈ, ਸੌਂਕਾ ਦੀ ਮੈਂ ਪਿੰਡ ਵਾਲਿਆਂ ਨੂੰ ਐਈਂ ਜਾ ਕੇ ਕਹੂੰ ਵੀ ਹਾਂ ਭਾਈ ਉੱਥੇ ਤਾਂ ਸੱਚੀ ਹੀ ਭੂਤਾਂ ਰਹਿੰਦੀਆਂ ਨੇ, ਉੱਧਰ ਨਾ ਕੋਈ ਜਾਇਓ। ਨਾਲੇ ਤੁਹਾਨੂੰ ਮੈਂ ਇਹ ਵੀ ਧੰਨਵਾਦ ਕਰਦਾ ਜਿਹੜਾ ਤੁਸੀਂ ਲੜਾਈ ਤੋਂ ਬਗੈਰ ਆਪਦੀ ਰੱਖਿਆ ਕਰੀ ਹੈ। ਇਸ ਤਰ੍ਹਾਂ ਕਈ ਵਾਰੀ ਗਰੀਬ ਬੰਦੇ ਨੂੰ ਆਪਦੀ ਸਕੀਮ ਵੀ ਲਾਉਣੀ ਪੈਂਦੀ ਹੈ, ਕਿਉਂਕਿ ਗਰੀਬ ਬੰਦਾ ਕਿਸੇ ਸਰਦਾਰਾਂ ਦੇ ਬਰਾਬਰ ਲੜ ਨਹੀਂ ਸਕਦਾ ਹੁੰਦਾ। ਉਹ ਫਿਰ ਆਪਦਾ ਕੋਈ ਨਾ ਕੋਈ ਜੁਗਤ ਬਣਾਉਂਦਾ ਹੈ ਅਤੇ ਆਪਦਾ ਟਾਈਮ ਪਾਸ ਕਰਦਾ ਹੈ।